ਇਹ ਨਵੀਓ ਤੇ ਇਹਦਾ ਦਾ ਘਰ ਹੈਗਾ ਤੁਹਾਨੂੰ ਪਤਾ ਹੈਗਾ ਵੀ ਆਪਾਂ ਇਸ ਏਰੀਆ ਦੇ ਵਿੱਚ ਮੰਡੀ ਗੁਬਿੰਦਗੜ੍ਹ ਦੇ ਏਰੀਆ ਤੇ ਅਮਰੋਦੀ ਏਰੀਆ ਵਿੱਚ ਪਹਿਲਾਂ ਵੀ ਕਾਫੀ ਡੈਮੋਲਿਸ਼ਨ ਕੀਤੀ ਹੈ। ਸੋ ਸਾਨੂੰ ਕਾਰਜ ਸாதਕ ਅਫਸਰ ਵੱਲੋਂ ਆਏ ਸੀਗਾ ਟਿੱਪਣੀ ਵਾਸਤੇ ਕਿ ਜਿਹੜਾ ਘਰ ਹੈਗਾ ਨਜਾਇਜ਼ ਬਣਿਆ ਹੈਗਾ ਤੇ ਦੀ ਡੈਮੋਲਿਸ਼ਨ ਕੀਤੀ ਜਾਵੇ। ਸੋ ਇਹਨਾਂ ਨੇ ਪ੍ਰੋਟੈਕਸ਼ਨ ਮੰਗੀ ਸੀ। ਦੋ ਸਾਲ ਸੀ ਇਹਨਾਂ ਨੂੰ ਕੋਰਸਮ ਹੋਈਆ ਕਰਾਈ ਹੈ। ਇਸ ਤੋਂ ਇਲਾਵਾ ਇਹਦੇ ਤੇ ਜਨ ਜੋਤੀਆਂ ਤੇ 6 ਮੁਕੱਦਮੇ ਐ ਐਨਡੀਪੀਐਸ ਦੇ। 2025 ਚ ਜੁਈਆ 24 ਤੱਕ ਲਗਾਤਾਰ ਕੰਟੀਨਿਊ ਹੈ। ਜਿਹੜਾ ਕੰਮ ਕਰਦੀ ਹੈ ਨਾਲ ਕਾਫੀ ਜਿਹੜੇ ਤਸੀਲੇ ਤਾਂ ਵੀ ਕਰਦੇ ਰਹਿੰਦੇ ਆ ਚੱਕ ਵੀ ਕਰਦੇ ਰਹਿੰਦੇ ਆ ਤੋਂ ਅੱਜ ਜਿਹੜੀ ਹੈਗੀ ਹੈ ਸਾਤੋਂ ਇਹਨਾਂ ਨੇ ਪ੍ਰੋਟੈਕਸ਼ਨ ਮੰਗੀ ਸੀ ਤੇ ਉਹ ਇਹਨਾਂ ਨੂੰ ਫੋਰਸ ਮਲਾਈਆ ਕਰਾਈਆ ਡਿਊਟੀ ਮਜਿਸਟਰ ਲੱਗੇ ਨੇ ਕਿ ਤੇ ਬਾਕੀ ਸਾਰਾ ਅੰਬਲਾ ਫਲਾ ਸਾਡਾ ਹਾਜ਼ਰ ਹੈ ਇਹ ਕਾਰਵਾਈ ਅੱਗੇ ਵੀ ਚਲਦੀ ਰਹੇ ਇਸ ਤੋਂ ਇਲਾਵਾ ਸਰ ਕੋਈ ਹੋਰ ਇਸ ਇਲਾਕੇ ਦੇ ਵਿੱਚ ਹਾਂ ਜਿਵੇਂ ਜਿਵੇਂ ਸਾਨੂੰ ਇਹਨਾਂ ਨੇ ਦੱਸਿਆਗਾ ਯੂ ਸਾਹਿਬ ਨੇ ਲਿਖ ਕੇ ਭੇਜੇਗਾ ਉਦੇਸਬੰਦ ਵਿੱਚ ਅਸੀਂ ਇਹ ਕਰ ਰਹੇ ਹਾਂ ਕਿ ਤੇ ਹੋਰ ਵੀ ਪ੍ਰਾਪਰਟੀ ਹੈ ਜੀ ਜਾਨੀ ਕਿ ਇਸ ਤੋਂ ਬਾਅਦ ਉੱਥੇ ਵੀ ਜਾਣਾ ਹੈਗਾ ਜਿਵੇਂ ਜਿਵੇਂ ਇਹ ਦੱਸਣਗੇ ਸਾਡੀ ਬੋਰਸ ਇਹਨਾਂ ਨੂੰ ਅਸੀਂ ਮੁਹੱਈਆ ਕਰਾਈ ਹੈ ਤੇ ਉਹ ਜਿੰਨੇ ਜਿੰਨੇ ਵੀ ਇਹਨਾਂ ਦੀ ਨਜਾਇਜ਼ ਸਾਰੀਆਂ ਰਕਮਾਂ ਤੇ ਨਾਲ ਜਿੰਨਾ ਤੇ ਨਸ਼ੇ ਦੇ ਵਿੱਚ ਇਹਨਾਂ ਦੇ ਪਰਚੇ ਦਰਜ ਹੋਏਗੇ ਉਹ ਸਾਰੀ ਕਾਰਵਾਈ ਅਗਲੇ ਕਮਿਸ਼ਨ ਦੇ ਹਵਾਲੇ ਪਹਿਲਾਂ ਵੀ ਲੈਂਦੀ ਆ ਤੁਹਾਨੂੰ ਪਤਾ ਤੁਸੀਂ ਪਹਿਲਾਂ ਵੀ ਚੈੱਕ ਕਰਦੇ ਹੋ ਤੇ ਅੱਗੇ ਵੀ ਇਹ ਕਾਰਵਾਈ ਸਾਡੀ ਜਾਰੀ ਰਹੇ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ ਨਸ਼ਿਆਂ ਦੇ ਦੇਖੋ ਇਸ ਏਰੀਆ ਦੇ ਵਿੱਚ ਮੈਨੂੰ ਇੱਥੇ 1.5 ਸਾਲ ਹੋ ਗਏ ਇਸ ਏਰੀਆ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਅਸੀਂ ਰਿਕਵਰੀ ਕਰਕੇ ਪਰਚੇ ਦੇ ਚੁੱਕੇ ਆਗੇ ਫਿਰ ਵੀ ਇੱਥੇ ਸੀਸੀਟੀਵੀ ਕੈਮਰੇ ਅਸੀਂ ਇੰਸਟਾਲ ਕਰਾਏ ਹੋਏ ਨੇ ਕਿ ਉਹ ਉਹ ਆ ਜਿਹੜਾ ਸਦਾ ਸਾਡੇ ਐਸਐਸਪੀ ਸਾਹਿਬ ਦੇ ਕੋਲੇ ਚੱਲ ਰਿਹਾਗਾ ਕਿ ਸਾਡੇ ਥਾਣੇ ਦੇ ਸੈਕਟਰ ਸਾਹਿਬ ਦੇ ਕੋਲੇ ਆ ਫਿਰ ਵੀ ਇਹ ਬਾਜ਼ ਨਹੀਂ ਆਉਂਦੇ ਪਰੰਤੂ ਜੇ ਇਸ ਤਰ੍ਹਾਂ ਇਹ ਨਾ ਹਟਣਗੇ ਤਾਂ ਫਿਰ ਇਹ ਕਾਰਵਾਈਆਂ ਲਗਾਤਾਰ ਚੱਲੀ ਰਹਿਣਗੇ ਜਦ ਤੱਕ ਮੁਕਤਰਾਜ ਆ ਜਾਣ ਇਹਨਾਂ ਨੂੰ ਛੱਡ ਦੇਣ ਸੰਗੇ ਨਾਗਰਿਕ ਵੀ ਤਰ੍ਹਾਂ ਰਹਿਣ ਤੇ ਕਿਸੇ ਨੂੰ ਕੋਈ ਤਰਾਜ ਨਹੀਂ ਆ ਆਮ ਪਬਲਿਕ ਨਹੀਂ ਲਈ ਕੋਈ ਮੈਸੇਜ ਜੀ ਹਮੇ ਪਬਲਿਕ ਸਾਨੂੰ ਸਹਿਯੋਗ ਕਰੇ ਜੀ ਜਿਵੇਂ ਪਹਿਲਾਂ ਸਹਿਯੋਗ ਕਰ ਰਹੀ ਹੈ ਤੁਹਾਨੂੰ ਪਤਾ ਹੈ ਕਿ ਹੁਣ ਸਾਰੇ ਪੰਜਾਬ ਦੀ ਪੰਜਾਬ ਗਵਰਨਮੈਂਟ ਨੇ ਇੱਕ ਹੈਲਪਲਾਈਨ ਲਾਈ ਹੈ ਤੇ ਉਹਦੇ ਤੇ ਬਹੁਤ ਸਾਨੂੰ ਮੈਸੇਜ ਆਉਂਦੇ ਨੇ ਕਿ ਤੇ ਉਹਨਾਂ ਦਾ ਨਾਮ ਪਤਾ ਗੁਪਤ ਰੱਖਿਆ ਜਾਂਦਾ ਹੈਗਾ ਉਹ ਗੁਪਤ ਨਾਮ ਪਤਾ ਰੱਖ ਕੇ ਸੀ ਉਹਨਾਂ ਤੇ ਕਾਰਵਾਈ ਕਰਦੇ ਆ ਕਿ ਤੇ ਕਿਸੇ ਕਿਸੇ ਵੀ ਥਾਂ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਸਾਨੂੰ ਦੱਸੋ ਸੇ ਪੰਜਾਬ ਰਾਜ ਦੱਸੋ ਐਸਸਿਸ ਮਿਸਾਬ ਬੈਠੇ ਨੇਗੇ ਸਾਨੂੰ ਦੱਸਣ ਪਹਿਲਾਂ ਮੁਖ ਅਫਸਰ ਖੜੇ ਆ ਸਾਡੇ ਐਸਐਚਓ ਗਗਨਦਕਰ ਤੇ ਹਮ ਲੋ ਉਸ ਤੋਂ ਲਾ ਕਿਸੇ ਵੀ ਮੁਲਾਜ਼ਮ ਨੂੰ ਦੱਸ ਸਕਦੇ ਆ ਪਰ ਉਹਨਾਂ ਨਾ ਪਤਾ ਬੁੱਕ ਰੱਖਿਆ ਜਾਏਗਾ ਸਖਤ ਕਾਰਵਾਈ ਕੀਤੀ ਜਾਏਗੀ